ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਇਸ ਵਕਤ ਮੈਂ ਚੰਡੀਗੜ੍ਹ ਦੇ ਨਜ਼ਦੀਕ ਲੱਗਦਾ ਪਿੰਡ ਹੈ ਜੀ ਇਹ। ਇਹ ਕਿਹੜਾ ਪਿੰਡ ਹੈ?
ਖੁੱਡਾ ਲਾਹੌਰਾ।
ਖੁੱਡਾ ਲਾਹੌਰਾ। ਖੁੱਡਾ ਲਾਹੌਰਾ ਦੇ ਵਿੱਚ ਇਹ ਜ਼ਮੀਨ ਆ ਜਿਹੜੀ ਸਰਕਾਰ ਨੇ ਐਕਵਾਇਰ ਕੀਤੀ ਹੈ ਜੀ ਅੱਜ, ਇਹ ਜ਼ਿਮੀਂਦਾਰਾਂ ਤੋਂ ਛੁਡਵਾਈ ਹੈ। ਇਹ ਜ਼ਿਮੀਂਦਾਰਾਂ ਨੇ ਇਹ ਅੱਗੇ ਜਿਹੜੀ ਜ਼ਮੀਨ ਆ ਇਹ ਲੋਕਾਂ ਨੂੰ ਕਿਰਾਏ ਪਰ ਦਿੱਤੀ, ਲੋਕਾਂ ਨੂੰ ਦਿੱਤੀ ਸੀ ਕਿਰਾਏ ਪਰ ਜੀ।
ਕਿਰਾਏ 'ਤੇ ਦੇ ਦਿੱਤੀ।
ਕਿਆ ਕਿਆ ਦੁਕਾਨਾਂ ਕੀਤੀਆਂ ਹੋਈਆਂ ਸੀ ਜੀ ਇੱਥੇ?
ਇੱਥੇ ਦੀ ਸਬਜ਼ੀ ਕੀ ਦੁਕਾਨਾਂ ਸੀ, ਫਲ ਫਰੂਟ।
ਸਬਜ਼ੀ ਦੀਆਂ, ਹੋਰ ਵੀ ਦੁਕਾਨਾਂ। ਜਿਸ ਵਕਤ ਇਹ ਜ਼ਮੀਨ ਛਡਾਈ, ਇਹ ਲੋਕਾਂ ਨੇ ਵਿਰੋਧ ਤਾਂ ਨਹੀਂ ਕਰਿਆ ਇਸ ਚੀਜ਼ ਦਾ?
ਨਹੀਂ ਜੀ, ਕਰਾ ਤਾਂ ਹੀ ਹੈ।
ਵਿਰੋਧ ਕਰਿਆ ਤਾਂ ਜੀ? ਅੱਛਾ ਜੀ। ਤੇ ਫਿਰ ਪੁਲਿਸ ਪ੍ਰਸ਼ਾਸਨ ਆਇਆ ਹੋਇਆ ਸੀ ਨਾਲ?
ਸਾਰੇ ਆਏ ਥੇ ਜੀ।
ਅੱਛਾ ਜੀ। ਤੇ ਹੋਰ ਇੱਥੇ ਲੋਕਾਂ ਦੇ ਘਰ ਵੀ ਹੈਗੇ ਤੇ?
घर तो नहीं थे, वैसे ही दुकानें बनाई हुई है छत पा के।
ਹਾਂਜੀ ਹਾਂਜੀ।
और जो है टेंट हाउस का, वो सामने टेंट हाउस लगा हुआ।
ਤੇ ਇਹ ਕਿਰਾਇਆ ਤੁਸੀਂ ਕਿਹਨੂੰ ਦਿੰਦੇ ਹੁੰਦੇ ਤੇ ਜਿਹੜੇ ਦੁਕਾਨਾਂ ਵਾਲੇ ਬੰਦੇ ਆ ਉਹ ਕਿਰਾਇਆ ਕਿਹਨੂੰ ਦਿੰਦੇ ਤੇ?
ਉਹ ਕਿਹਨੂੰ ਦੇਣਾ ਉਹਨਾਂ ਨੇ, ਆਪਣੇ ਰੱਖਣਾ ਜ਼ਿਮੀਂਦਾਰਾਂ ਨੇ।
ਜ਼ਿਮੀਂਦਾਰ ਲੈਂਦੇ ਤੇ ਕਿਰਾਇਆ। ਅੱਛਾ, ਤੇ ਇਹ ਜ਼ਮੀਨ ਹੈ ਇਹਦਾ ਮਤਲਬ ਅੱਜ ਜ਼ਿਮੀਂਦਾਰਾਂ ਤੋਂ ਛੁਡਵਾਈ ਗਈ ਆ। ਠੀਕ ਠੀਕ ਠੀਕ। ਸੋ ਦੇਖਦੇ ਦੋਸਤੋ, ਤੁਸੀਂ ਦੇਖ ਸਕਦੇ।
ਅਜੇ ਉਹ ਪਰਲੇ ਪਾਸੇ ਵੀ ਚੋਣਾ ਜੀ।
ਅੱਛਾ, ਪਰਾਂ ਵੀ ਹੈਗੇ, ਇਹ ਛਡਾ ਹੋਣੀ ਆ।
ਹਾਂ,
ਉੱਥੇ ਕਦ ਦੀ ਤਰੀਕ ਦਿੱਤੀ ਹੈ ਜੀ?
ਅਜੇ ਤਰੀਕ ਦਾ ਕਨਫਰਮ ਨਹੀਂ ਹੈ, ਪਰ ਦੇ ਗਿਆ ਨੋਟਿਸ ਉੱਥੇ।
ਹਾਂ, ਨੋਟਿਸ ਦੇ ਗਏ।
ਉਹ ਠੇਕੇ ਕਰਨੀ ਸਾਰਾ ਦੇ ਗਏ।
ਅੱਛਾ, ਇੱਧਰ ਪਹਿਲਾਂ ਨੋਟਿਸ ਦੇ ਕੇ ਗਏ ਤੇ ਕੁਝ ਦਿਨ ਪਹਿਲਾਂ?
ਹਾਂਜੀ, ਹਾਂ,
ਕਿੰਨੇ ਦਿਨ ਪਹਿਲਾਂ ਦੇ ਗਏ ਤੇ ਨੋਟਿਸ?
ਮਹੀਨਾ ਪਹਿਲਾਂ ਦੇ ਗਏ।
ਇੱਕ ਮਹੀਨਾ ਪਹਿਲਾਂ ਨੋਟਿਸ ਦੇ ਗਏ ਸੀ। ਫਿਰ ਲੋਕਾਂ ਨੇ ਵਿਹਲੀਆਂ ਕਿਉਂ ਨਹੀਂ ਕੀਤੀਆਂ ਸੀ?
ਬਸ ਕਰ ਰਹੇ ਤੇ ਹੌਲੀ ਹੌਲੀ ਕਰ ਰਹੇ ਤੇ, ਕਿਸੇ ਕੋ ਜੇ ਢੂੰਡ ਤੇ ਜਗ੍ਹਾ ਜਿਹਨੂੰ ਮਿਲ ਗਈ ਉਹ ਵਿਹਲੀ ਕਰ ਰਿਹਾ ਤਾ, ਜਿਹਨੂੰ ਨਹੀਂ ਮਿਲੀ ਤੇ ਉਹ ਵਿਚਾਰੇ ਫਸੇ ਵੇ।
ਹਾਂ, ਠੀਕ ਠੀਕ ਠੀਕ। ਸੋ ਦੋਸਤੋ, ਇਹਨਾਂ ਦੇ ਕਹਿਣ ਦਾ ਇਹ ਕਹਿੰਦੇ ਆ ਕਿ ਇੱਕ ਮਹੀਨਾ ਪਹਿਲਾਂ ਸਰਕਾਰ ਆ ਜਿਹੜੀ ਨੋਟਿਸ ਦੇ ਗਈ ਸੀ ਲੋਕਾਂ ਨੂੰ, ਲੇਕਿਨ ਕੁਝ ਬੰਦਿਆਂ ਨੇ ਦੁਕਾਨਾਂ ਛੱਡ ਦਿੱਤੀਆਂ ਸੀ, ਕੁਝ ਨੇ ਨਹੀਂ ਛੱਡੀਆਂ ਸੀ। ਤੇ ਅੱਗੇ ਵੀ ਐਸੇ ਰੋਡ ਤੇ ਅੱਗੇ ਵੀ ਕੁਝ ਦੁਕਾਨਾਂ ਇਸ ਤਰ੍ਹਾਂ ਦੀਆਂ ਹੈਗੀਆਂ ਜਿਨ੍ਹਾਂ ਨੂੰ ਨੋਟਿਸ ਅੱਜ ਸਰਕਾਰ ਵੱਲੋਂ ਦੇ ਦਿੱਤਾ ਗਿਆ ਏ। ਤੇ ਹੋ ਸਕਦਾ ਅਗਰ ਉਹਨਾਂ ਨੇ ਟਾਈਮ ਸਿਰ ਉਹ ਦੁਕਾਨਾਂ ਵਿਹਲੀਆਂ ਨਾ ਕੀਤੀਆਂ, ਇਹ ਜਗ੍ਹਾ ਸਰਕਾਰ ਦੀ ਨਾ ਛੱਡੀ, ਹੋ ਸਕਦਾ ਏ ਉੱਥੇ ਵੀ ਫਿਰ ਐਸੇ ਤਰ੍ਹਾਂ ਸਰਕਾਰ ਦਾ ਪੀਲਾ ਪੰਜਾ ਚੱਲੇ। ਸੋ ਦੋਸਤੋ, ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕਰਦਾ। ਆਹ ਸਾਹਮਣੇ ਤੁਸੀਂ ਖੰਭਾ ਦੇਖ ਰਹੇ ਹੋ, ਇਹ ਜਿੱਥੇ ਤੱਕ ਇਹ ਖੰਭਾ ਇਹ ਕਹਿਣ ਵਿੱਚ ਆ ਰਿਹਾ ਜਿਹੜੇ ਇੱਥੋਂ ਦੇ ਜਾਣਕਾਰ ਆ ਕਿ ਉਸ ਖੰਭੇ ਤੱਕ ਹੈ ਜਿਹੜੀ ਸਰਕਾਰ ਦੀ ਜ਼ਮੀਨ ਆ। ਸੋ ਉਸ ਤੱਕ ਜਿਹੜੇ ਆ ਮਕਾਨ ਬਣੇ ਹੋਏ ਤੁਸੀਂ ਦੇਖ ਰਹੇ ਹੋ, ਆ ਦੋ ਮੰਜ਼ਲਾ ਜਿਹੜੀ ਪੁਰਾਣੀ ਬਿਲਡਿੰਗ ਬਣੀ ਹੋਈ ਦੇਖ ਰਹੇ ਹੋ, ਇਹ ਸਾਰੀਆਂ ਇਹਨਾਂ ਦਾ ਵੀ ਕਹਿੰਦੇ ਆ ਵੀ ਨੰਬਰ ਲੱਗਣਾ, ਇਹ ਸਾਰੀਆਂ ਦੁਕਾਨਾਂ ਚੱਕ ਦੇਣੀਆਂ। ਇਹ ਰੋਡ ਆ ਜਿਹੜਾ ਰੋਡ ਦੇ ਵਿੱਚ ਆ ਰਹੀਆਂ। ਤੇ ਆਹ ਜਿਹੜਾ ਇਹ ਸਰਕਾਰੀ ਸਕੂਲ ਹੈ, ਇਹ ਇੱਥੋਂ ਤੱਕ ਇਹ ਜਿਹੜੀ ਦੀਵਾਰ ਆ, ਜਿਹੜੇ ਇੱਥੋਂ ਦੇ ਜਾਣਕਾਰ ਆ, ਜਿਹੜੇ ਇੱਥੋਂ ਦੇ ਵਸਨੀਕ ਹੈ, ਉਹਨਾਂ ਦੇ ਮੁਤਾਬਕ ਕਿ ਇੱਥੋਂ ਤੱਕ ਇਹ ਸਕੂਲ ਦੀ ਦੀਵਾਰ ਵੀ ਚੱਕੀ ਜਾਣੀ ਹੈ। ਸੋ ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਲਾਈਵ ਤਸਵੀਰਾਂ ਇਹ ਅੱਜ 24 ਸਤੰਬਰ 2025 ਦਿਨ ਬੁੱਧਵਾਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਇਹ ਅੱਜ ਇਹ ਜਿਹੜੀ ਕਾਰਵਾਈ ਆ ਇਹ ਸਰਕਾਰ ਦੀ ਇੱਥੇ ਤਾਜ਼ੀ ਤਾਜ਼ੀ ਕਾਰਵਾਈ ਹੋਈ ਹੈ ਜੀ ਅੱਜ ਸਵੇਰੇ। ਸੋ ਇਸ ਕਾਰਵਾਈ ਦੇ ਚੱਲਦੇ ਅੱਜ ਸਵੇਰੇ ਲਗਾਤਾਰ ਇੱਕ ਲੰਬਾ ਜਾਮ ਦਾ ਸਾਹਮਣਾ ਵੀ ਆ ਜਿਹੜਾ ਪਬਲਿਕ ਨੂੰ ਲਗਾਤਾਰ ਕਰਨਾ ਪਿਆ। ਸੋ ਪਬਲਿਕ ਨੂੰ ਵੀ ਪਰੇਸ਼ਾਨੀਆਂ ਆਈਆਂ। ਲਗਾਤਾਰ ਇੱਥੇ ਕਾਫੀ ਸਮਾਂ 1-1.5 ਘੰਟਾ ਜਿਹੜਾ ਟ੍ਰੈਫਿਕ ਦਾ ਵੀ ਲਗਾਤਾਰ ਜਾਮ ਲੱਗਿਆ ਰਿਹਾ ਹੈ। ਸੋ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਖੁੱਡਾ ਲੋਹਰਾ, ਇਹ ਚੰਡੀਗੜ੍ਹ ਦੇ ਨਜ਼ਦੀਕ ਨਿਊ ਚੰਡੀਗੜ੍ਹ ਖੁੱਡਾ ਲੋਹਰਾ ਦੀਆਂ ਤੁਸੀਂ ਲਾਈਵ ਤਸਵੀਰਾਂ ਇਹ ਅੱਜ ਦੇਖ ਰਹੇ ਹੋ, ਜਿੱਥੇ ਅੱਜ ਸਰਕਾਰ ਦਾ ਜਿਹੜਾ ਪੰਜਾ ਏ ਪੰਜਾ ਚੱਲਿਆ ਹੈ ਜੀ। ਸੋ ਸਤਿ ਸ਼੍ਰੀ ਅਕਾਲ ਜੀ।